ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਆ। ਅੱਜ ਤੁਹਾਡੇ ਲਈ Georgette ਦੇ ਵਿੱਚ ਸੂਟ ਲੈ ਕੇ ਆਏ ਜੀ। ਵਰਕ ਵਾਲੇ ਸੂਟ ਹੋਣਗੇ ਤੇ ਪਿਓਰ Georgette ਦੇ ਵਿੱਚ ਸੂਟ ਹੋਣਗੇ। ਬੜੀ ਪਿਆਰੀ ਕਲੈਕਸ਼ਨ ਹੈ ਜੀ। ਥੋੜੇ ਜਿਹੇ ਸੂਟ ਦਿਖਾਵਾਂਗੇ ਜਿਹੜੇ ਮੇਰੇ ਆਪਣੇ ਵਰਕ ਕਰਾਏ ਹੋਏ ਸੂਟ, ਪਰ ਸਾਰੇ ਸੂਟ ਅੱਜ ਦੇ Georgette ਦੇ ਵਿੱਚ ਹੋਣਗੇ ਤੇ ਪ੍ਰਾਈਸ ਸਾਰਿਆਂ ਦਾ ਅਲੱਗ-ਅਲੱਗ ਹੈ, ਮੈਂ ਨਾਲ ਦੀ ਨਾਲ ਦੱਸੀ ਜਾਣਾ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ ਸਵਾ ਨੌ, ਸਾਢੇ ਨੌ ਦੇ ਕਰੀਬ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਆਨਲਾਈਨ ਹੀ ਪੇਮੈਂਟ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਬੁਕਿੰਗ ਕਰਾਉਂਦੇ ਹੋ, ਪੇਮੈਂਟ ਕਰਦੇ ਹੋ, ਉਸੇ ਟਾਈਮ ਪਹਿਲਾਂ ਹੀ ਆਪਣਾ ਐਡਰੈਸ ਦੱਸ ਕੇ ਕਨਫਰਮ ਕਰ ਲਿਆ ਕਰੋ ਵੀ ਤੁਹਾਡੇ ਕਿੰਨੇ ਚਾਰਜਿਸ ਹੋਣਗੇ ਕੋਰੀਅਰ ਦੇ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਬੜਾ ਸੋਹਣਾ ਸਕਿਨ ਕਲਰ ਦੇ ਵਿੱਚ ਸੂਟ ਹੈ ਜੀ ਇਹ, ਬਹੁਤ ਪਿਆਰਾ ਜਿਹਾ ਤੇ ਪਿਓਰ Georgette ਦੇ ਵਿੱਚ ਸੂਟ ਤੇ ਬਹੁਤ ਪਿਆਰਾ ਪ੍ਰਿੰਟ। ਪਹਿਲਾਂ ਤਾਂ ਜ਼ਰੂਰ ਪ੍ਰਿੰਟ ਜ਼ਰੂਰ ਦੇਖਿਆ ਕਰੋ ਸੂਟ ਦਾ, ਬਹੁਤ ਪਿਆਰਾ ਪ੍ਰਿੰਟ ਹੈ ਤੇ ਇਸ ਦੇ ਵਿੱਚ ਬਹੁਤ ਸੋਹਣਾ ਬਰੀਕੀ ਧਾਗੇ ਦਾ ਕੰਮ ਹੋਇਆ ਹੋਇਆ ਸਾਰੇ ਸੂਟ ਦੇ ਵਿੱਚ। ਬਹੁਤ ਸੋਹਣਾ ਬਰੀਕੀ ਧਾਗੇ ਦੇ ਵਿੱਚ ਸ਼ੈਡੋ ਵਰਕ ਕਹਿੰਦੇ ਆ ਜੀ ਇਹਨੂੰ। ਬਰੀਕ ਧਾਗੇ ਦੇ ਨਾਲ ਇਹ ਪੁੱਠੇ ਪਾਸੇ ਤੋਂ ਇਸ ਸਾਈਡ ਤੋਂ ਕੱਢਿਆ ਹੁੰਦਾ। ਬਹੁਤ ਸੋਹਣਾ ਕੰਮ ਹੋਇਆ ਤੇ ਤੇ ਪੂਰੀ ਸ਼ਰਟ ਤੇ ਹੀ ਵਰਕ ਹੈ ਜੀ, ਫਰੰਟ ਬੈਕ। ਪਿਓਰ Georgette ਤੇ ਪੂਰੀ ਸ਼ਰਟ ਤੇ ਬਹੁਤ ਸੋਹਣਾ ਬਰੀਕੀ ਧਾਗੇ ਦਾ ਕੰਮ ਹੋਇਆ ਵਾ। ਬਹੁਤ ਸੋਹਣਾ ਦਿਖ ਰਿਹਾ ਹੋਣਾ ਤੁਹਾਨੂੰ, ਬਰੀਕ ਬਰੀਕ ਵਰਕ ਹੋਇਆ ਹੋਇਆ ਵਿੱਚ। ਤੇ ਇਹ ਆਪਣੀ ਸ਼ਰਟ ਹੈ ਤੇ ਇਸ ਦੇ ਨਾਲ ਹੈਗੀ ਕਰੇਬ ਦੀ ਤਿੰਨ ਮੀਟਰ ਦੀ ਬਾਟਮ। ਤਿੰਨ ਮੀਟਰ ਦੀ ਬਾਟਮ ਹੈ ਜੀ ਕਰੇਬ ਦੀ ਤੇ ਨਾਲ ਪਿਓਰ ਬੰਬਰ Georgette ਦਾ ਢਾਈ ਮੀਟਰ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ। ਤੇ ਚੌੜਾਈ ਵੀ ਦੇਖੋ ਦੁਪੱਟੇ ਦੀ ਕਿੰਨੀ ਵਧੀਆ। ਬਹੁਤ ਪਿਆਰਾ ਸੂਟ, ਪ੍ਰਿੰਟ ਕਲਰ ਬਹੁਤ ਪਿਆਰਾ ਹੈ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਪਿਓਰ Georgette ਦੇ ਵਿੱਚ, ਬਿਲਕੁਲ ਪਿਓਰ Georgette ਦੀ ਸ਼ਰਟ ਹੈ, ਪਿਓਰ Georgette ਦੇ ਵਿੱਚ ਹੀ ਦੁਪੱਟਾ ਤੇ ਕਰੇਬ ਦੀ ਤਿੰਨ ਮੀਟਰ ਦੀ ਬਾਟਮ ਦੇ ਨਾਲ ਤੇ ਬਹੁਤ ਸੋਹਣਾ ਵਿਦ ਵਰਕ, ਚਾਰ ਹਜ਼ਾਰ ਪ੍ਰਾਈਸ ਦੇ ਨਾਲ, ਚਾਰ ਹਜ਼ਾਰ ਪ੍ਰਾਈਸ ਹੈ ਜੀ ਵਾਲੇ ਸੂਟ ਦਾ। ਇਹਦੇ ਮੈਂ ਤੁਹਾਨੂੰ ਕਲਰ ਦਿਖਾਉਣੀ ਹੈ। ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਹੈਗਾ ਆਪਣੇ ਕੋਲ ਗ੍ਰੇ ਕਲਰ। ਸੇਮ ਪ੍ਰਿੰਟ ਹੈ ਜਿਹੜਾ ਮੈਂ ਤੁਹਾਨੂੰ ਦਿਖਾਇਆ ਪਹਿਲਾਂ, ਸੇਮ ਦੇ ਵਿੱਚ ਹੀ ਗ੍ਰੇ ਕਲਰ ਹੈ। ਬਹੁਤ ਪਿਆਰਾ ਵਰਕ ਸਾਰੀ ਸ਼ਰਟ ਦੇ ਵਿੱਚ, ਫਰੰਟ ਬੈਕ ਪੂਰੇ ਦੇ ਵਿੱਚ ਬਹੁਤ ਸੋਹਣਾ ਬਰੀਕੀ ਧਾਗੇ ਦਾ ਕੰਮ ਹੋਇਆ ਤੇ ਨਾਲ ਤਿੰਨ ਮੀਟਰ ਦੀ ਬਾਟਮ ਕਰੇਬ ਦੀ।
ਤੇ ਨਾਲ ਪਿਓਰ Georgette ਦਾ ਹੀ ਦੁਪੱਟਾ ਪੂਰਾ ਢਾਈ ਮੀਟਰ ਦਾ, ਪੂਰਾ ਖੁੱਲਾ ਦੁਪੱਟਾ, ਬਹੁਤ ਪਿਆਰਾ, ਬੜਾ ਪਿਆਰਾ ਸੂਟ ਹੈ। ਇਹ ਗ੍ਰੇ ਕਲਰ ਦੇ ਵਿੱਚ, ਪ੍ਰਿੰਟ ਸੇਮ ਹੈ ਜੀ ਦੋਨਾਂ ਸੂਟਾਂ ਦਾ, ਜਿਹੜਾ ਪਹਿਲਾਂ ਦਿਖਾਇਆ ਮੈਂ ਤੁਹਾਨੂੰ ਉਹ ਵੀ ਤੇ ਇਹ ਵੀ। ਚਾਰ ਹਜ਼ਾਰ ਪ੍ਰਾਈਸ ਦੇ ਨਾਲ, ਚਾਰ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਸੂਟ, ਇਹਦਾ ਪ੍ਰਿੰਟ ਅਲੱਗ ਹੈ ਪਰ ਹੈ ਇਹਦੇ ਨਾਲ ਦਾ ਹੀ। ਬੜਾ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ, ਪੀਚ ਕਲਰ ਹੈ, ਬਿਲਕੁਲ ਲਾਈਟ ਪੀਚ ਕਲਰ। ਬਹੁਤ ਸੋਹਣਾ ਸਾਰਾ ਵਰਕ ਹੋਇਆ ਹੋਇਆ ਵਿੱਚ ਇਹ ਸ਼ਰਟ ਦੇ ਵਿੱਚ, ਪਿਓਰ Georgette ਦੇ ਵਿੱਚ ਸ਼ਰਟ, ਨਾਲ ਪੀਚ ਕਲਰ ਦੀ ਉਹ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਤੇ ਨਾਲ ਪਿਓਰ Georgette ਦਾ ਹੀ ਦੁਪੱਟਾ ਪੂਰਾ ਢਾਈ ਮੀਟਰ ਦਾ। ਦੇਖੋ ਦੁਪੱਟਾ ਕਿੰਨਾ ਪਿਆਰਾ, ਬਹੁਤ ਸੋਹਣਾ ਸੂਟ ਹੈ, ਪੂਰੇ ਢਾਈ ਮੀਟਰ ਦੇ ਦੁਪੱਟੇ ਦੇ ਨਾਲ ਬੜਾ ਪਿਆਰਾ ਸੂਟ ਹੈ ਇਹ। ਚਾਰ ਹਜ਼ਾਰ ਪ੍ਰਾਈਸ ਹੈ ਜੀ, ਚਾਰ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਤਿੰਨ ਸੂਟ ਮੈਂ ਤੁਹਾਨੂੰ ਦਿਖਾਏ ਆ, ਸੇਮ ਪ੍ਰਾਈਸ ਦੇ ਵਿੱਚ, ਸੇਮ ਵਰਕ ਹੈ ਤੇ ਪ੍ਰਿੰਟਿੰਗ ਅਲੱਗ-ਅਲੱਗ ਸੀਗੀ। ਤੇ ਨੈਕਸਟ ਸੂਟ ਦਿਖਾਉਂਦੇ ਆ, ਪਿਓਰ Georgette ਤੇ ਹੀ ਹੈ ਜੀ ਇਹ ਵੀ ਸੂਟ। ਬਹੁਤ ਸੋਹਣਾ ਵਰਕ ਹੋਇਆ ਇਹਦੇ ਤੇ, ਸਾਰੇ ਤੇ ਹੀ ਸੂਟ ਤੇ, ਪੂਰਾ ਆਲ ਓਵਰ ਸੂਟ ਹੀ Georgette ਤੇ ਹੈ ਜੀ ਇਹ। ਬੜਾ ਪਿਆਰਾ ਗ੍ਰੀਨ ਜਿਹਾ ਕਲਰ ਹੈ, ਪੂਰਾ ਆਲ ਓਵਰ ਪੰਜ ਮੀਟਰ ਦਾ ਸੂਟ ਹੈ Georgette ਤੇ। ਇਹ ਸਾਰਾ ਵਰਕ ਹੋਇਆ, ਆਰੀ ਵਰਕ ਹੋਇਆ ਸਾਈਡਾਂ ਤੇ, ਤੇ ਵਿੱਚ ਬੜਾ ਸੋਹਣਾ ਮਲਟੀ ਕਲਰ ਦਾ ਵਰਕ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ, ਕੋਈ ਲੈਂਥ ਦੀ ਦਿੱਕਤ ਨਹੀਂ ਹੈਗੀ। ਬਹੁਤ ਪਿਆਰਾ ਵਰਕ ਹੋਇਆ ਇਹਦੇ ਤੇ ਸੂਟ ਤੇ, ਤੇ ਬੜਾ ਸੋਹਣਾ ਵਰਕ ਘੇਰੇ ਤੇ ਵੀ ਆਰੀ ਵਰਕ ਦੇ ਨਾਲ। ਕਲਰ ਕੰਬੀਨੇਸ਼ਨ ਬਹੁਤ ਪਿਆਰਾ, ਬਹੁਤ ਸੋਹਣਾ ਵਰਕ ਹੋਇਆ। ਇਹ ਫਰੰਟ ਤੇ ਆ ਜਾਣਾ ਸਾਰਾ ਤੇ ਇਹਦੀਆਂ ਸਲੀਵਸ ਤੇ ਆ ਜਾਣਾ ਜੀ ਵਰਕ, ਇਹ ਸਲੀਵਸ ਤੇ ਆ ਜਾਣਾ ਵਰਕ। Georgette ਤੇ ਬਣਿਆ ਇਹ ਵਾਲਾ ਸੂਟ, ਫਿਟਿੰਗ ਬਹੁਤ ਸੋਹਣੀ ਆਉਂਦੀ ਹੈ ਜੀ Georgette ਦੀ। ਤੇ ਇਸ ਦੇ ਨਾਲ Georgette 'ਚ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਕੱਟ ਵਰਕ ਹੋਇਆ, ਫੋਰ ਸਾਈਡ ਕੱਟ ਵਰਕ ਹੈ ਤੇ ਕਾਰਨਰਸ ਤੇ ਫਲਾਵਰਸ ਬਣੇ ਹੋਏ। ਪੂਰਾ ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ, ਫੋਰ ਸਾਈਡ ਕੱਟ ਵਰਕ ਤੇ ਕਾਰਨਰਸ ਤੇ ਫਲਾਵਰਸ ਬਣੇ ਆ। ਬੜਾ ਪਿਆਰਾ ਜਿਹਾ ਸੂਟ ਹੈ ਇਹ, ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਸਿੰਗਲ ਹੀ ਹੈ ਸੂਟ, ਇਹਦੇ ਚ ਕਲਰ ਆਪਸ਼ਨ ਨਹੀਂ ਹੈਗੀ, ਪੈਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਸੂਟ ਆ ਗਿਆ, ਸਾਰੇ Georgette ਤੇ ਹੋਣਗੇ ਜੀ ਅੱਜ ਦੇ ਆਪਣੇ ਸੂਟ। ਇਹ ਵੀ ਪਿਓਰ Georgette ਤੇ ਹੈ, ਲਾਈਟ ਗ੍ਰੇ ਕਲਰ ਹੈ, ਬਹੁਤ ਪਿਆਰਾ ਜਿਹਾ ਗ੍ਰੇ, ਬਿਲਕੁਲ ਲਾਈਟ ਗ੍ਰੇ ਕਲਰ।
ਨੀਚੇ ਨੀਚੇ ਤੋਂ ਜ਼ਿਆਦਾ ਨਹੀਂ ਦਿਖ ਰਿਹਾ। ਇਸ ਦੇ ਨਾਲ ਹੈਗੀ ਹੈ ਕਰੇਪ ਦੀ ਤਿੰਨ ਮੀਟਰ ਦੀ ਬਾਟਮ। ਇਹ ਨੀਚੇ ਦੂਜਾ ਸੂਟ ਥੋੜਾ ਹਾਈਲਾਈਟ ਜ਼ਿਆਦਾ ਹੋ ਰਿਹਾ, ਇਸ ਕਰਕੇ ਮੈਂ ਨੀਚੇ ਬਾਟਮ ਦਾ ਸਟੱਫ ਰੱਖ ਕੇ ਦਿਖਾਉਣੀ ਹੈ। ਤਿੰਨ ਮੀਟਰ ਦੀ ਕਰੇਪ ਦੀ ਬਾਟਮ ਹੈ ਜੀ ਇਹ ਵਾਲੇ ਸੂਟ ਦੇ ਨਾਲ। Georgette ਦੀ ਸ਼ਰਟ ਹੈ ਜੀ, ਪਿਓਰ Georgette ਦੀ, ਤਿੰਨ ਮੀਟਰ ਦੀ ਬਾਟਮ ਕਰੇਪ ਦੀ ਨਾਲ। ਇਹ ਦੇਖੋ, ਲਾਈਟ ਗ੍ਰੇ ਕਲਰ ਦੇ ਵਿੱਚ ਹੈ ਸੂਟ, ਬਹੁਤ ਪਿਆਰਾ ਜਿਹਾ। ਨੈਕ ਤੇ ਬੜੀ ਸੋਹਣੀ ਲੇਸਿਸ ਲੱਗੀਆਂ ਹੋਈਆਂ ਤੇ ਬਾਕੀ ਇਹਦੇ ਤੇ ਹੈਂਡ ਵਰਕ ਹੋਇਆ ਹੋਇਆ, ਬਹੁਤ ਸੋਹਣਾ ਹੈਂਡ ਵਰਕ ਹੋਇਆ ਤੇ ਘੇਰੇ ਤੇ ਬਹੁਤ ਸੋਹਣਾ ਵਰਕ, ਪਿੰਟੈਕਸ ਪਏ ਹੋਏ ਆ। ਇਹ ਸਾਰੀ ਲੇਸਿਸ ਦੀ ਡਿਜ਼ਾਈਨਿੰਗ ਹੈ, ਇਹ ਵਰਕ ਹੈ ਸਾਰੀ ਲੇਸਿਸ ਦੀ ਡਿਜ਼ਾਈਨਿੰਗ ਦੇ ਨਾਲ। ਬਹੁਤ ਪਿਆਰਾ ਲਾਈਟ ਗ੍ਰੇ ਕਲਰ ਹੈ। ਇਹ ਸ਼ਰਟ ਆ ਗਈ ਪਿਓਰ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਨਾਲ ਤੇ ਨਾਲ ਇਸ ਦਾ Georgette 'ਚ ਦੁਪੱਟਾ। ਦੁਪੱਟੇ ਦੇ ਫੋਰ ਸਾਈਡ ਬੜੀ ਪਿਆਰੀ ਲੇਸ ਲੱਗੀ ਹੋਈ ਹੈ ਤੇ ਪੱਲਿਆਂ ਤੇ ਬੜਾ ਪਿਆਰਾ ਜਿਹਾ ਵਰਕ। ਇਹ ਦੋਨੋਂ ਪੱਲਿਆਂ ਤੇ ਹੋਇਆ ਵਰਕ ਤੇ ਫੋਰ ਸਾਈਡ ਲੇਸ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਪੂਰਾ ਢਾਈ ਮੀਟਰ ਦਾ ਦੁਪੱਟਾ, ਬੜਾ ਪਿਆਰਾ ਜਿਹਾ ਸੂਟ ਹੈ ਗ੍ਰੇ ਕਲਰ ਦੇ ਵਿੱਚ। ਇੱਥੇ ਤੋਂ ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਸੂਟ ਦਾ ਤੁਸੀਂ। ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਹੈ ਵਾਲੇ ਸੂਟ ਦਾ। ਤੇ ਨੈਕਸਟ ਸੂਟ ਦਿਖਾਉਂਦੇ ਆ। ਇਸ ਸੇਮ ਇਹਦੇ ਨਾਲ ਦਾ ਜਿਹੜਾ ਮੈਂ ਤੁਹਾਨੂੰ ਗ੍ਰੇ ਦਿਖਾਇਆ, ਸੇਮ ਇਹਦੇ ਨਾਲ ਦਾ ਇਹਦੇ ਵਿੱਚ ਹੈਗਾ ਆਪਣੇ ਕੋਲ ਲਾਈਟ ਲਵੈਂਡਰ ਕਲਰ ਹੈ, ਲਾਈਟ ਪਰਪਲ, ਬੜਾ ਸੋਹਣਾ ਵਰਕ ਸਾਰੀ ਸ਼ਰਟ ਤੇ। ਪਿਓਰ Georgette ਦੇ ਵਿੱਚ ਸ਼ਰਟ ਹੈ ਤੇ ਸਾਰੇ ਦੇ ਵਿੱਚ ਨੀਚੇ ਤੱਕ ਬੜੀ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਹੈ ਤੇ ਬੜਾ ਪਿਆਰਾ ਵਰਕ ਹੋਇਆ। ਇਹ ਸੇਮ ਦੇ ਵਿੱਚ ਹੀ ਹੈ ਜੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਸੂਟ ਦਿਖਾਇਆ, ਲਾਈਟ ਪਰਪਲ ਲਵੈਂਡਰ ਕਲਰ। ਇਹ ਸ਼ਰਟ ਆ ਗਈ ਤੇ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਨਾਲ ਤੇ ਦੁਪੱਟਾ ਢਾਈ ਮੀਟਰ ਦਾ ਪਿਓਰ Georgette ਦੇ ਵਿੱਚ ਤੇ ਪੱਲਿਆਂ ਤੇ ਬੜਾ ਪਿਆਰਾ ਵਰਕ ਹੈ ਤੇ ਫੋਰ ਸਾਈਡ ਲੇਸਿਸ ਦੇ ਨਾਲ ਫਿਨਿਸ਼ਿੰਗ ਹੋਈ ਹੈ। ਬਹੁਤ ਸੋਹਣਾ ਸਰਦਾਰੀ ਸੂਟ ਪੰਤਾਲੀ ਸੌ ਪ੍ਰਾਈਸ ਦੇ ਨਾਲ, ਪੰਤਾਲੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਦੋ ਸੂਟ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ। ਨੈਕਸਟ ਸੂਟ ਦਿਖਾਉਂਦੇ ਆ। ਹੁਣ ਮੈਂ ਤੁਹਾਨੂੰ ਆਪਣੇ ਰੈਡੀ ਕਰਾਏ ਹੋਏ ਸੂਟ ਦਿਖਾਉਣੇ ਆ। ਇਹ ਪਿਓਰ Georgette ਦੀ ਬੜੇ ਸੋਹਣੇ ਚੈੱਕ ਦੇ ਵਿੱਚ Georgette ਹੈ।
ਬੜੀ ਸੋਹਣੀ ਬਰੀਕ ਬਰੀਕ ਚੈੱਕ ਦੇ ਵਿੱਚ ਆਲ ਓਵਰ ਸੂਟ ਹੋਊਗਾ ਜੀ, ਪੰਜ ਮੀਟਰ ਦੀ ਕੱਟ ਸੂਟ ਦੀ। ਤੇ ਬੜਾ ਸੋਹਣਾ ਚੈੱਕ ਦੇ ਵਿੱਚ Georgette ਹੈ ਇਹ, ਬੜੇ ਸੋਹਣੇ ਚੈੱਕ ਬਣਿਆ ਇਹਦੇ ਵਿੱਚ ਸਾਰੀ ਦੇ ਵਿੱਚ। ਇਹ Georgette ਪੂਰਾ ਪੰਜ ਮੀਟਰ ਦਾ ਸੂਟ ਹੈ ਜੀ। ਤੇ ਆਪਾਂ ਕਰਵਾਇਆ ਇਹਦੇ ਤੇ ਮਸ਼ੀਨੀ ਵਰਕ, ਬੜਾ ਪਿਆਰਾ ਵਰਕ। ਇੱਥੋਂ ਨੈਕ ਬਣ ਜਾਣੀ ਹੈ, ਇਸ ਸਾਈਡ ਤੋਂ ਨੈਕ ਬਣ ਕੇ ਇਹ ਨੀਚੇ ਆ ਜਾਣਾ ਨੈਕ ਤੋਂ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਇਹ ਨੈਕ ਤੋਂ ਨੀਚੇ ਆ ਜਾਣਾ। ਬੜਾ ਪਿਆਰਾ ਇਸੇ ਡਿਜ਼ਾਈਨ 'ਚ ਰੱਖਿਆ ਵੀ ਕੋਈ ਲੈਂਥ ਦੀ ਦਿੱਕਤ ਨਾ ਹੋਵੇ। ਬਹੁਤ ਸੋਹਣਾ ਮਲਟੀ ਕਲਰ ਹੈ। ਤੇ ਇਸ ਦੇ ਨਾਲ ਆਪਾਂ ਬਣਾਈ ਆ ਇਹ ਵਾਲੀਆਂ ਸਲੀਵਸ ਤੇ ਆਪਾਂ ਹਲਕਾ ਜਿਹਾ ਵਰਕ ਰੱਖਿਆ। ਇਹ ਦੇਖੋ, ਬੜੀ ਸੋਹਣੀ ਵੇਲ ਸਲੀਵਸ ਤੇ ਬਣੀ ਹੈ। ਲਾਈਟ ਸਕਿਨ ਜਿਹਾ ਕਲਰ ਹੈ ਸੂਟ ਦਾ ਤੇ ਬੜਾ ਪਿਆਰਾ ਜਿਹਾ ਵਰਕ ਆਪਾਂ ਕਰਵਾਇਆ ਇਹਦੇ ਤੇ। ਤੇ ਇਸ ਦੇ ਨਾਲ ਹੈਗਾ ਔਰਗੈਂਜ਼ਾ ਦਾ ਦੁਪੱਟਾ, ਸੇਮ ਧਾਗੇ ਜਿਹੜੇ ਆਪਾਂ ਯੂਜ਼ ਕੀਤੇ ਆ ਦੁਪੱਟੇ ਦੇ ਨਾਲ ਦੇ। ਇਹ ਦੁਪੱਟਾ ਜੀ ਇਹਦੇ ਨਾਲ ਪੂਰਾ ਢਾਈ ਮੀਟਰ ਦਾ ਲਹਿਰੀਆ ਦੁਪੱਟਾ। ਐਵੇਂ ਦੇ ਸੂਟ ਜੇ ਤੁਹਾਨੂੰ ਐਵੇਂ ਦਾ ਡਿਜ਼ਾਈਨ ਨਹੀਂ ਪਸੰਦ ਹਨਾ, ਤੁਸੀਂ ਇਹ ਦੁਪੱਟੇ ਦੇ ਨਾਲ ਐਵੇਂ ਹੀ ਹੋਰ ਸੂਟ ਬਣਵਾਉਣਾ ਹੈ ਆਪਣੇ ਅਕੋਰਡਿੰਗ, ਘੇਰਾ, ਬਾਜੂ, ਜੋ ਵੀ ਹੋਰ ਤਰ੍ਹਾਂ ਡਿਜ਼ਾਈਨ ਕਰਾ ਕੇ ਉਹ ਵੀ ਤੁਸੀਂ ਬਣਾ ਸਕਦੇ ਹੋ, ਕਿਉਂਕਿ ਮੇਰੇ ਕੋਲ ਹੈਗੇ ਐਵੇਂ ਦੇ ਦੁਪੱਟੇ। ਜਿਨ੍ਹਾਂ ਨੇ ਕੱਲਾ ਦੁਪੱਟਾ ਵੀ ਲੈਣਾ ਤਾਂ ਵੀ ਤੁਸੀਂ ਲੈ ਸਕਦੇ ਹੋ ਜੀ। ਕੱਲਾ ਦੁਪੱਟਾ ਇਹ ਇੱਕ ਹਜ਼ਾਰ ਦਾ, ਹਜ਼ਾਰ ਰੁਪਏ ਦਾ, ਪਰ ਪੂਰਾ ਸੂਟ ਇਹ ਪੈਂਤੀ ਸੌ ਦਾ ਹੈ ਜੀ। ਪੈਂਤੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਪੈਂਤੀ ਸੌ ਪ੍ਰਾਈਸ ਦੇ ਨਾਲ ਬੜਾ ਪਿਆਰਾ ਜਿਹਾ ਸੂਟ ਬਣਿਆ ਇਹ ਆਪਣਾ ਮਲਟੀ ਵਰਕ ਦੇ ਨਾਲ। ਤੇ ਨੈਕਸਟ ਦਿਖਾਉਂਦੇ ਆ, ਇਹ ਮੈਂ ਇਹਨਾਂ ਦੁਪੱਟਿਆਂ ਦੇ ਨਾਲ ਬੜੇ ਪਿਆਰੇ ਸੂਟ ਰੈਡੀ ਕੀਤੇ ਹੋਏ ਆ। ਇਹ ਸੇਮ ਹੀ ਸੂਟ ਹੈ, ਇਹਦੇ ਵਿੱਚ ਆਪਾਂ ਨੇ ਇਹ ਵਾਲਾ ਵਰਕ ਕਰਾਇਆ। ਪੂਰਾ ਆਲ ਓਵਰ ਸੂਟ ਹੋਊਗਾ ਜੀ ਇਹ। ਬੜਾ ਪਿਆਰਾ ਆਲ ਓਵਰ ਸੂਟ ਹੈ Georgette ਦੇ ਵਿੱਚ, ਚੈੱਕ ਜੀ Georgette ਹੈ ਚੈੱਕ ਦੇ ਵਿੱਚ ਤੇ ਬੜਾ ਪਿਆਰਾ ਹੈ। ਦੇਖੋ ਕਿੰਨਾ ਸੋਹਣਾ ਵਰਕ ਇਹ ਸੈਂਟਰ ਪੈਨਲ ਕੁਝ ਡਿਫਰੈਂਟ ਡਿਜ਼ਾਈਨ ਦੇ ਵਿੱਚ ਕਰਵਾਇਆ ਆਪਾਂ। ਜਿੰਨੀ ਮਰਜ਼ੀ ਇਹ ਮੈਂ ਪੰਤਾਲੀ ਰੈਡੀ ਕੀਤੀ ਹੋਈ ਹੈ ਲੈਂਥ। ਤੁਸੀਂ ਜਿਵੇਂ ਜਿਨ੍ਹਾਂ ਦੀ ਤਾਂ ਘੱਟ ਲੈਂਥ ਹੈ ਤਾਂ ਵੀ ਤੁਸੀਂ ਬਣਾ ਸਕਦੇ ਹੋ, ਕਿਉਂਕਿ ਨੈਕ ਨਹੀਂ ਬਣੀ ਹੋਈ। ਜਿਨ੍ਹਾਂ ਨੇ ਥੋੜੀ ਹੋਰ ਵੀ ਲੈਂਥ ਵਧਾਉਣੀ ਹੈ ਤਾਂ ਵੀ ਤੁਸੀਂ ਵਧਾ ਸਕਦੇ ਹੋ। ਨੈਕ ਤੇ ਬੜੇ ਨੀਚੇ ਕੱਟ ਵਰਕ ਦਿੱਤਾ। ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਇਹ ਸਲੀਵਸ ਆ ਜਾਣੀ ਅੱਗੇ ਕਟਾਮ, ਬੜੀ ਸੋਹਣੀਆਂ ਬੂਟੀਆਂ ਬਣੀਆਂ ਹੋਈਆਂ। ਇਹ ਆਪਾਂ Georgette ਤੇ ਰੈਡੀ ਕੀਤੇ ਆ ਸੂਟ।
ਇਹ ਆ ਗਿਆ ਸੂਟ ਆਪਣਾ। ਇਸ ਦੇ ਨਾਲ ਆਪਾਂ ਹੈਗਾ ਇਹ ਵਾਲਾ ਦੁਪੱਟਾ। ਜਿਹੜੇ ਜਿਹੜੇ ਕਲਰ ਵਰਕ ਦੇ ਵਿੱਚ ਦੁਪੱਟੇ ਦੇ ਨਾਲ ਦੇ ਹੀ ਆਪਾਂ ਰੈਡੀ ਕੀਤੇ ਹੋਏ ਆ। ਪਿਆਰਾ ਸੂਟ ਹੈ। ਪੰਤਾਲੀ ਸੌ ਪ੍ਰਾਈਸ ਹੈ ਜੀ, ਪੰਤਾਲੀ ਸੌ ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਤੇ ਨੈਕਸਟ ਸੂਟ ਦਿਖਾਣੇ, ਲਾਈਟ ਪਿਸਤਾ ਕਲਰ ਤੇ ਬਣਾਇਆ ਇਹ। ਇਹ ਜਿਹੜਾ ਪਹਿਲਾਂ ਮੈਂ ਦਿਖਾਇਆ ਥੋੜੀ ਚੈੱਕ ਦੇ ਵਿੱਚ Georgette ਹੈ, ਇਹ ਲਾਈਨਿੰਗ ਦੇ ਵਿੱਚ ਹੈ ਜੀ Georgette. ਇਹ ਲਾਈਨਿੰਗ ਦੇ ਵਿੱਚ ਹੈ Georgette, ਪਿਸਤਾ ਕਲਰ ਦੇ ਵਿੱਚ, ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਬਹੁਤ ਪਿਆਰਾ ਇਹ ਵਰਕ ਕੀਤਾ ਹੋਇਆ। ਇੱਥੇ ਆਪਾਂ ਕੋਈ ਪੋਟਲੀ ਬਟਨਸ ਵਗੈਰਾ ਬਣਾ ਕੇ ਨੈਕ ਰੈਡੀ ਕਰ ਸਕਦੇ ਹਾਂ ਤੇ ਬੜਾ ਸੋਹਣਾ ਕੋਈ ਬਟਨਸ ਦੀ ਡਿਜ਼ਾਈਨਿੰਗ ਵੀ ਇਹ ਮੈਂ ਉਸ ਅਕੋਰਡਿੰਗ ਕੀਤੀ ਆ ਵੀ ਤੁਹਾਨੂੰ ਲੈਂਥ ਦੀ ਦਿੱਕਤ ਨਾ ਹੋਵੇ। ਆਪਾਂ ਮੈਂ ਪੰਤਾਲੀ ਪੰਤਾਲੀ ਇੰਚ ਰੈਡੀ ਦੇ ਨਾਲ ਲੈਂਥ ਦੇ ਨਾਲ ਇਹ ਬਣਾਏ ਆ। ਤੇ ਇਸ ਦੇ ਨਾਲ ਹੈਗਾ ਇਹ ਵਰਕ ਬਾਜੂ ਤੇ, ਇਹ ਸਲੀਵ ਤੇ ਆ ਜਾਣਾ ਜੀ ਵਰਕ। ਇਹ ਆ ਗਈ ਆਪਣੀ ਸ਼ਰਟ ਤੇ ਇਸ ਦੇ ਨਾਲ ਹੈਗਾ ਇਹ ਵਾਲਾ ਦੁਪੱਟਾ, ਬੜਾ ਪਿਆਰਾ ਜਿਹਾ ਦੁਪੱਟਾ। ਸਾਰੇ ਦੁਪੱਟੇ ਕਲਰ ਦੇ ਅਕੋਰਡਿੰਗ ਬਹੁਤ ਪਿਆਰੇ ਆ। ਇਹ ਹੈਗਾ ਲਹਿਰੀਆ ਦੁਪੱਟਾ ਦੇ ਨਾਲ। ਸੂਟ ਦੀ ਲੁੱਕ ਤੁਸੀਂ ਦੇਖ ਸਕਦੇ ਹੋ। ਇਹ ਐ ਨਾ ਸੋਚਿਓ ਤੁਸੀਂ ਸਿੰਗਲ ਸਿੰਗਲ ਸੂਟ ਹੈ, ਇਹਨਾਂ ਦੇ ਨਾਲ ਦੇ ਥੋੜਾ ਬਹੁਤਾ ਆਪਣੇ ਉਹਦੇ ਅਕੋਰਡਿੰਗ ਵੀ ਤੁਸੀਂ ਰੈਡੀ ਕਰਾ ਸਕਦੇ ਹੋ। ਸੇਮ ਦੁਪੱਟਾ ਮੇਰੇ ਕੋਲ ਐਕਸਟਰਾ ਹੈਗੇ ਆ, ਕੱਲਾ ਦੁਪੱਟਾ ਲੈਣਾ ਤਾਂ ਵੀ ਤੁਸੀਂ ਲੈ ਸਕਦੇ ਹੋ ਜੀ। ਪੈਂਤੀ ਸੌ ਪ੍ਰਾਈਸ ਹੈ, ਪੈਂਤੀ ਸੌ ਪ੍ਰਾਈਸ ਹੈ। ਨੈਕਸਟ ਸੂਟ ਦਿਖਾਉਂਦੇ ਆ। ਇਹਦਾ ਸਟੱਫ ਥੋੜਾ ਡਿਫਰੈਂਟ ਹੈ, ਮੈਂ Georgette 'ਚ ਦਿਖਾਇਆ, ਇਹ ਕੁਛ ਅਲੱਗ ਜਿਹਾ ਹੀ ਸਟੱਫ ਹੈ, ਬੜਾ ਪਿਆਰਾ ਜਿਹਾ, ਬਹੁਤ ਪਿਆਰਾ ਮਸਟਰਡ ਜਿਹਾ ਕਲਰ ਹੈ ਤੇ ਪ੍ਰਿੰਟਿੰਗ ਬੜੀ ਪਿਆਰੀ ਹੈ ਇਹਦੀ ਸੂਟ ਦੀ। ਪ੍ਰਾਈਸ ਸੇਮ ਰਹਿਣਾ ਪੈਂਤੀ ਸੌ। ਤੇ ਇਸ ਤੇ ਆ ਦੇਖੋ ਘੇਰੇ ਤੇ ਆਪਾਂ ਕਰਾਇਆ ਵਰਕ। ਇਸ ਤੇ ਆਪਾਂ ਫਰੰਟ ਬੈਕ ਦੋਨੋਂ ਘੇਰੇ ਕਰਵਾਏ ਆ, ਫਰੰਟ ਘੇਰਾ ਵੀ ਹੈ ਤੇ ਬੈਕ ਘੇਰੇ ਤੇ ਵੀ ਸੇਮ ਆ ਜਾਣਾ ਤੇ ਸਾਈਡ ਤੇ ਸਲੀਵਸ ਨਿਕਲ ਜਾਣੀਆਂ, ਸਾਈਡ ਤੋਂ ਸਲੀਵਸ ਆ ਜਾਣੀਆਂ। ਫਰੰਟ ਬੈਕ ਦੋਨੋਂ ਘੇਰੇ ਤੇ ਆਪਾਂ ਵਰਕ ਕਰਾਇਆ। ਕਲਰ ਕੰਬੀਨੇਸ਼ਨ ਬਹੁਤ ਪਿਆਰਾ ਤੇ ਬੜਾ ਪਿਆਰਾ ਬਰੀਕੀ ਗੁੰਦਮਾ ਕੰਮ ਹੋਇਆ ਕੱਟ ਵਰਕ ਦੇ ਨਾਲ, ਸਿੰਗਲ ਧਾਗੇ ਦੇ ਨਾਲ। ਇਹ ਆ ਗਿਆ ਇਸ ਦਾ ਵਰਕ ਤੇ ਇਸ ਦੇ ਨਾਲ ਹੈਗੀ ਹੈ ਬੜੀ ਸੋਹਣੀ ਲਹਿਰੀਏ ਦੇ ਵਿੱਚ ਹੀ ਬਾਟਮ ਹੈ, ਸੇਮ ਸਟੱਫ ਦੇ ਵਿੱਚ। ਬਹੁਤ ਸੌਫਟ ਜਿਹਾ ਸਟੱਫ ਹੈ, ਲਾਈਨਿੰਗ ਲੱਗ ਕੇ ਬਣਨਗੇ ਪਰ ਫਿਟਿੰਗ ਬਹੁਤ ਪਿਆਰੀ ਆਉਣੀ ਹੈ ਜੀ ਇਹ ਵਾਲੇ ਸੂਟ ਦੀ ਵੀ। ਤੇ ਇਸ ਦੇ ਨਾਲ ਵੀ ਆਪਾਂ ਇਹ ਵਾਲਾ ਦੁਪੱਟਾ ਰੱਖਿਆ ਲਹਿਰੀਏ 'ਚ।
ਇਹ ਵਾਲਾ ਹੈਗਾ ਦੁਪੱਟਾ ਇਸ ਦਾ। ਪੂਰੇ ਢਾਈ ਮੀਟਰ ਦੇ ਦੁਪੱਟੇ ਹੋਣਗੇ, ਪਿਓਰ ਔਰਗੈਂਜ਼ਾ ਤੇ ਦੁਪੱਟਾ। ਤੇ ਪੂਰੇ ਸੂਟ ਦੀ ਤੁਸੀਂ ਦੇਖ ਸਕਦੇ ਹੋ, ਘੇਰੇ ਤੇ ਵਰਕ ਹੈ ਬੜਾ ਪਿਆਰਾ। ਪੂਰੇ ਰੰਗ ਕਰਕੇ ਦਿਖਾ ਦਿਓ ਵਰਕ। ਪੈਂਤੀ ਸੌ ਪ੍ਰਾਈਸ ਦੇ ਨਾਲ, ਪੈਂਤੀ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ। ਇੱਕ ਸੂਟ ਮੈਂ ਤੁਹਾਨੂੰ ਹੋਰ ਦਿਖਾਣੀ ਹੈ ਵੀ ਆਪਾਂ Georgette ਤੇ ਬਣਾਇਆ, ਬੜਾ ਪਿਆਰਾ ਗੋਲਡਨ ਕਲਰ ਤੇ ਹੈ, ਗੋਲਡਨ ਕਲਰ ਤੇ ਬਣਿਆ, Georgette ਤੇ ਆਲ ਓਵਰ ਸੂਟ ਹੈ। ਇਸ ਦੇ ਨਾਲ ਵੀ ਆਪਾਂ ਮਲਟੀ ਕਲਰ ਦੇ ਵਿੱਚ ਬੜਾ ਸੋਹਣਾ ਬਰੀਕੀ ਇਹ ਨੈਕ ਬਣੀ ਹੋਈ ਹੈ, ਨੈਕ ਬਣੀ ਹੈ ਤੇ ਕਲੀਆਂ ਟਾਈਪ ਸੈਂਟਰ ਪੈਨਲ ਡਿਜ਼ਾਈਨ ਦੇ ਨਾਲ ਬਹੁਤ ਸੋਹਣਾ ਬਰੀਕੀ ਕੰਮ ਕਰਵਾਇਆ ਵਰਕ। ਇਹਦੀ ਵੀ ਮੈਂ ਲੈਂਥ ਦਾ ਇਸ਼ੂ ਹੋ ਜਾਂਦਾ ਫਿਰ ਬਾਅਦ ਚ, ਆਪਾਂ ਨੀਚੇ ਘੇਰਾ ਨਹੀਂ ਬਣਾਇਆ ਕਿਉਂਕਿ ਨੈਕ ਬਣਾਈ ਹੈ। ਜੇ ਅਸੀਂ ਨੈਕ ਬਣਾਉਂਦੇ ਆ ਤਾਂ ਅਸੀਂ ਘੇਰਾ ਨਹੀਂ ਬਣਾਉਂਦੇ, ਜੇ ਘੇਰਾ ਬਣਾਉਂਦੇ ਆ ਤਾਂ ਆਪਾਂ ਨੈਕ ਨਹੀਂ ਬਣਾਉਂਦੇ, ਕਿਉਂਕਿ ਲੈਂਥ ਦਾ ਬਹੁਤ ਫਿਰ ਚੱਕਰ ਹੋ ਜਾਂਦਾ। ਇਹ ਮੈਂ ਪੰਤਾਲੀ ਪੰਤਾਲੀ ਇੰਚ ਨੈਕ ਦੇ ਨਾਲ ਰੈਡੀ ਕੀਤੇ ਹੋਏ ਆ ਸੂਟ। ਤੇ ਇਸ ਦੇ ਨਾਲ ਇਹ ਸਲੀਵਸ ਤੇ ਆ ਜਾਣਾ ਜੀ ਵਰਕ, ਇਹ ਸਲੀਵਸ ਤੇ ਆ ਜਾਣਾ। ਬਹੁਤ ਪਿਆਰਾ, ਬਹੁਤ ਹੀ ਬਰੀਕੀ ਧਾਗੇ ਨਾਲ ਕੰਮ ਕੀਤਾ ਹੋਇਆ ਆਪਾਂ ਇਹ। ਇਹ ਸਲੀਵਸ ਤੇ ਆ ਜਾਣਾ। ਇਹ ਗੋਲਡਨ ਕਲਰ ਤੇ ਬਣਿਆ ਸੂਟ, ਸਕਿਨ ਗੋਲਡਨ Georgette ਤੇ। ਇਹ ਆ ਗਈ ਆਪਣੀ ਸ਼ਰਟ। ਇਹ ਸਾਰੇ ਮੇਰੇ ਆਪਣੇ ਤਿਆਰ ਕਰੇ ਹੋਏ ਸੂਟ ਹੈ। ਇਹਨਾਂ ਨਾਲ ਐਕਸਟਰਾ ਤੁਸੀਂ ਜੋ ਮਰਜ਼ੀ, ਕਿਉਂਕਿ ਮੇਰੇ ਕੋਲ ਦੁਪੱਟੇ ਹੈਗੇ ਆ ਸਾਰੇ, ਆਪਣੇ ਅਕੋਰਡਿੰਗ ਵੀ ਤੁਸੀਂ ਲੈ ਬਣਾਉਣਾ। ਇਸ ਦੇ ਨਾਲ ਮੈਂ ਲਗਾਇਆ ਪ੍ਰਿੰਟਡ Georgette ਦਾ ਹੀ ਦੁਪੱਟਾ। ਇਹ ਪ੍ਰਿੰਟ ਦੇ ਵਿੱਚ ਹੈ Georgette ਦਾ ਦੁਪੱਟਾ, ਬੜਾ ਪਿਆਰਾ। ਇਸ ਤੇ ਕੱਟ ਵਰਕ ਸੇਮ ਜਿਹੜਾ ਪਿੰਕ ਥ੍ਰੈਡ ਯੂਜ਼ ਕੀਤਾ ਹੋਇਆ ਵਰਕ ਦੇ ਵਿੱਚ, ਫੋਰ ਸਾਈਡ ਕੱਟ ਵਰਕ ਕੀਤਾ ਤੇ ਨਾਲ ਪੂਰਾ ਢਾਈ ਮੀਟਰ ਦਾ ਮਲਟੀ ਕਲਰ ਦੇ ਵਿੱਚ ਦੇਖੋ ਕਿੰਨਾ ਸੋਹਣਾ ਪ੍ਰਿੰਟਡ ਦੁਪੱਟਾ। ਬੜਾ ਪਿਆਰਾ ਸੂਟ ਬਣਿਆ ਹੋਇਆ ਇਹ। ਪ੍ਰਾਈਸ ਸੇਮ ਰਹਿਣਾ ਜੀ ਇਹਨਾਂ ਦਾ ਸੂਟਾਂ ਦਾ, ਪੈਂਤੀ ਸੌ ਪ੍ਰਾਈਸ ਦੇ ਨਾਲ। ਜਿਹੜੇ Georgette ਦੇ ਮੈਂ ਵਰਕ ਵਾਲੇ ਸੂਟ ਦਿਖਾਏ ਆ, ਪੈਂਤੀ ਸੌ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਇਹ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹਨਾਂ ਦੇ ਵੀ ਸਿੰਗਲ ਦੁਪੱਟਾ ਲੈਣਾ ਤੁਸੀਂ, ਦੁਪੱਟਾ ਵੀ ਲੈ ਸਕਦੇ ਹੋ ਤੇ ਐਜ਼ it is suit ਬਣਾਉਣਾ, ਜਿਵੇਂ ਵੀ ਕਰਨਾ, ਕੋਈ ਚੇਂਜਿਸ ਕਰਨੇ ਆ ਸੂਟ 'ਚ, ਤਾਂ ਵੀ ਸੇਮ ਸੂਟ ਬਣ ਜਾਊਗਾ ਤੁਹਾਡੇ ਉਹਦੇ ਅਕੋਰਡਿੰਗ, ਆਪਣੇ ਘੇਰੇ ਵਗੈਰਾ ਦੇ ਅਕੋਰਡਿੰਗ, ਜਿਨ੍ਹਾਂ ਨੇ ਘੇਰੇ ਤੇ ਵੀ ਕਰਾਉਣਾ ਹੈ। ਬਾਕੀ ਸ਼ਾਪ ਤੇ ਆ ਕੇ ਤੁਸੀਂ ਲੈਣਾ ਤਾਂ ਵੀ ਤੁਸੀਂ ਲੈ ਸਕਦੇ ਹੋ ਜੀ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.